95 ਕਿਲੋ weight ਆ ਜਿਹੜਾ ਇੱਕ ਉਂਗਲ ਦੇ ਨਾਲ ਉਠਾ ਰਿਹਾ ਵਾ ਚੱਕ।
ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ ਲਾਓ।
95 ਕਿਲੋ।
ਬੈਸਟ ਟਾਈਮ ਜਿਸਦਾ ਵੀ ਆਵੇਗਾ, ਉਹਦੀ ਝੋਲੀ ਮੈਡਲ ਪਵੇਗਾ।
ਬਾਈ, ਕਿਹੜਾ ਪਿੰਡ ਆ ਜੀ, ਕੀ ਨਾਮ?
ਅਜੀਤ ਸਿੰਘ ਹੈ ਜੀ।
ਅਜੀਤ Singh g. ਪਿੰਡ ਕਿਹੜਾ ਜੀ?
ਮੋਹਾਲੀ ਜੀ।
ਮੋਹਾਲੀ ਪਿੰਡ ਆਗਾ ਜੀ।
39 ਵੈਸਟ ਮੋਹਾਲੀ ਜੀ।
ਠੀਕ ਆ ਜੀ। ਤੇ
ਬਹੁਤ ਵਧੀਆ ਜੀ।
ਬਹੁਤ ਵਧੀਆ, ਗੁੱਡ ਬਾਬਾ ਜੀ।
ਸ਼ੁਰੂ ਹੋ ਚੁੱਕੀ ਹੈ 65 ਸਾਲ ਤੋਂ ਪਹਿਲੀ। ਜ਼ੋਰਦਾਰ ਤਾੜੀਆਂ ਲਾਓ ਨੌਜਵਾਨਾਂ ਦੇ ਲਈ। ਵਾਹ ਜੀ ਵਾਹ, ਦੇਖੋ ਹਵਾ ਨੂੰ ਕਿੱਦਾਂ ਦਿੰਦੇ ਜਾਂਦੇ। ਇਹ 65 ਸਾਲ ਦੇ ਉੱਤੇ ਪਹਿਲੀ ਬੈਸਟ ਟਾਈਮ ਜਿਸਦਾ ਵੀ ਆਵੇਗਾ, ਉਹਦੀ ਝੋਲੀ ਮੈਡਲ ਪਵੇਗਾ। ਦੂਸਰੀ ਹੀਟ, ਪਹਿਲੀ ਹੀਟ ਦੇ ਮੁਕਾਬਲੇ ਦਾ।
ਓ ਬਾਈ, ਪਰੇ ਹੋ ਜਾ।
ਨੌਜਵਾਨਾਂ ਦਾ ਬਹੁਤ ਵੱਡਾ ਜ਼ੋਰ। ਨਾਲ ਦੀ ਨਾਲ ਰਿਕਾਰਡਿੰਗ। ਵਾਹ ਜੀ ਵਾਹ, ਬਹੁਤ ਅੱਛੇ। ਇਹ ਆ 65 ਸਾਲ ਦੇ ਉੱਤੇ ਨੌਜਵਾਨਾਂ ਦੀ ਰੇਸ।
ਬਾਈ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਜੀ?
ਰੋਪੜ ਡਿਸਟ੍ਰਿਕਟ ਹੈ, ਚੌਂਤਾ ਕਲਾਂ।
ਚੌਂਤਾ ਕਲਾਂ। ਕਿੰਨੀ ਉਮਰ ਹੋ ਗਈ ਜੀ?
70ਵਾਂ ਚੱਲਦਾ ਜੀ ਰਨਿੰਗ।
70ਵਾਂ ਚੱਲਦਾ ਵਾਗਾ ਜੀ। Thank you, ਧੰਨਵਾਦ, ਬਹੁਤ ਗੁੱਡ।
ਨੌਜਵਾਨ 70 ਪਲੱਸ ਆ ਜਾਂਦਾ ਫਰਾਟੇ ਵੱਢਦੇ।
ਜ਼ੋਰਦਾਰ ਤਾੜੀਆਂ ਲਾਓ। 70 ਸਾਲ ਦੇ ਉੱਤੇ ਇਹ ਨੌਜਵਾਨ ਭੱਜਦੇ ਜਾਂਦੇ ਆ, ਸਾਨੂੰ ਕੰਡਾ ਦਿੱਤੇ। ਤਾੜੀਆਂ ਲਾ ਦਿਓ ਜਿੱਥੇ ਵੀ ਲੱਗ ਰਹੇ ਆ। ਕੈਮਰੇ ਵਿੱਚ ਕੈਦ ਹੁੰਦੇ ਹੋਏ। ਖਾਲੀ ਕਰ ਲਓ। 75 ਸਾਲ ਤੋਂ ਉੱਪਰ ਮੁੰਡਿਆਂ ਦੀ ਦੌੜ। ਵਾਹ ਜੀ ਵਾਹ, ਕੜਾ ਸੰਘਰਸ਼, ਕੜਾ ਮੁਕਾਬਲਾ 75 ਸਾਲ ਦੇ ਵਿੱਚ। ਐਂਡ ਦਾ ਫਾਈਟ। ਪਹਿਲੇ ਦੋ ਸਥਾਨ ਲਗਭਗ ਕਲੀਅਰ ਆ, ਤੀਸਰਾ ਵੀ ਲਗਭਗ ਕਲੀਅਰ। ਇਹ ਫਾਈਨਲ ਰੇਸ ਸੀ। ਇਹ 80 ਸਾਲ ਤੋਂ ਉੱਤੇ ਨੌਜਵਾਨ, ਐਵੇਂ ਨਹੀਂ ਕਿ ਸਾਡੀਆਂ ਖੁਰਾਕਾਂ ਕੰਮ ਆਉਣੀਆਂ। ਵਾਹ ਵੀ ਨੌਜਵਾਨੋ, ਆ ਸਾਡੇ ਬਜ਼ੁਰਗਾਂ ਤੋਂ ਵੀ ਅੱਗੇ ਆ ਬਾਜ਼ੀਗਰ, ਪਹਿਲਾਂ ਬਾਜ਼ੀਆਂ ਪਾਉਂਦਾ ਸੀ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। 80 ਸਾਲ ਤੋਂ ਉੱਤੇ ਨੌਜਵਾਨ।
ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਆਪਣਾ ਗੁਰਮੁੱਖ ਸਿੰਘ। ਅੱਜ ਕਿਲਾ ਰਾਏਪੁਰ ਦਾ ਅਖੀਰਲਾ ਦਿਨ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਤੇ ਆਪਣੇ ਕੋਲ ਇੱਕ ਵੀਰ ਹੈਗਾ 95 ਕਿਲੋ ਜਿਹਨੇ ਭਾਰ ਚੱਕਣਾ ਵਗਾ ਆਪਦਾ। ਇਹ ਤਾਂ ਮੈਂ ਕਹਿੰਦੇ ਪਹਿਲਾਂ ਚੱਕਣਗੇ ਉਂਗਲ ਨਾਲ।
ਦੇਖੋ, ਅਸੀਂ ਅਨਾਉਂਸ ਕਰਨਾ ਹੁੰਦਾ, ਜੇ ਤੁਸੀਂ ਇੱਥੇ ਬਹਿ ਬਹਿ ਕੇ ਦੇਖੀ ਜਾਓਗੇ, ਕੋਈ ਫਾਇਦਾ ਨਹੀਂ।
95 ਕਿਲੋ ਭਾਰ ਆ ਜਿਹੜਾ। ਹਾਂ, ਦੇਖ ਸਕਦੇ ਹੋ ਤੁਸੀਂ।
ਰਾਜਪਾਲ ਜੀ, ਕਰੋ ਜੀ।
ਤੇ ਆਪਣਾ ਕਰਕੇ ਨਾ ਤਿਆਰ।
ਇੱਕ ਉਂਗਲ ਨਾਲ 105 ਕਿਲੋਗ੍ਰਾਮ ਭਾਰ ਚੱਕਣਗੇ। ਵਰਲਡ ਰਿਕਾਰਡ ਆ, ਹੁਣੇ ਗੋਲਡ ਮੈਡਲ ਲੈ ਕੇ ਆਏ ਨੇ।
ਤੇ ਆਹ ਦੇਖ ਸਕਦੇ ਹੋ ਤੁਸੀਂ,
ਹੈਲੋ।
ਸਾਡੇ ਵਿਚਕਾਰ ਸਰਦਾਰ ਹਰਪ੍ਰੀਤ Singh g Sandhu ਸਾਹਿਬ ਐਡਵੋਕੇਟ ਅਤੇ ਸ਼੍ਰੀ ਅਮਿਤ ਸ਼ਰਮਾ ਜੀ, ਰੈਜ਼ੀਡੈਂਟ ਐਡੀਟਰ ਦੈਨਿਕ ਜਾਗਰਣ ਪੰਜਾਬ ਅਤੇ ਚੰਡੀਗੜ੍ਹ ਪਹੁੰਚੇ ਨੇ।
ਤੇ ਆਹ ਦੇਖ ਸਕਦੇ ਹੋ ਇੱਕ ਉਂਗਲ ਦੇ ਨਾਲ, ਇੱਕ ਉਂਗਲ ਦੇ ਨਾਲ ਵੀਰ ਚੱਕੂਗਾ ਆਪਣਾ 95 ਕਿੱਲੋ ਭਾਰ ਸਿਰਫ ਇੱਕ ਉਂਗਲ ਦੇ ਨਾਲ।
ਕਿਲਾ ਰਾਏਪੁਰ ਸਪੋਰਟਸ ਕਮੇਟੀ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ। ਧੰਨਵਾਦ।
ਬਲਵੰਤ, ਇਧਰ ਮੂਹਰੇ ਵੀ ਹਟਾਈ ਆ, ਆ ਬੜੇ ਹੋ ਗਏ ਮੂਹਰੇ ਆ ਕੇ। ਆ ਮੈਂ ਤੁਹਾਡੇ ਸਾਹਮਣੇ ਬੈਠਾ।
ਦੇਖ ਸਕਦੇ ਹੋ ਤੁਸੀਂ, ਇਹ ਵੀਰ ਆਪਣਾ 95 ਕਿੱਲੋ weight ਆ ਜਿਹੜਾ ਇੱਕ ਉਂਗਲ ਦੇ ਨਾਲ ਉਠਾ ਰਿਹਾ ਵਾ, ਚੱਕ 95 ਕਿੱਲੋ ਭਾਰ ਜਿਹੜੇ ਵੀਰ ਨੇ ਇੱਕ ਉਂਗਲ ਦੇ ਨਾਲ ਚੱਕ ਦਿੱਤਾ।
ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ ਲਾਓ ਇਸ ਨੌਜਵਾਨ ਨੇ। ਇਹ ਰਾਜਪਾਲੇ ਦਾ ਨਾਂ
ਰਾਜਪਾਲ ਜੜਤੌਲੀ ਤੋਂ, ਰਾਜਪਾਲ ਜੜਤੌਲੀ ਤੋਂ।
ਗੁਆਂਢੀ ਪਿੰਡ ਜੜਤੌਲੀ ਤੋਂ 1 ਕੁਇੰਟਲ 5 ਕਿਲੋ ਭਾਰ ਸੀ, ਉਹ ਚੱਕਿਆ।
ਦੇਖ ਸਕਦੇ ਹੋ ਤੁਸੀਂ, ਇਹ ਵੀਰ ਆਪਣਾ ਹੁੰਦਾ ਬਾਈ ਤਿਆਰ ਤੇ 92 ਕਿੱਲੋ ਕਿਹੜਾ weight ਆ ਉਹਨੂੰ ਕੰਨ ਦੇ ਨਾਲ ਉਠਾਉਣਾ ਵਗਾ।
ਵਰਲਡ ਚੋਂ ਪਹਿਲੇ ਨੰਬਰ ਤੇ ਆਈ ਇਹ।
ਵਰਲਡ ਤੋਂ ਪਹਿਲੇ ਨੰਬਰ, ਵਰਲਡ ਤੋਂ ਪਹਿਲੇ ਨੰਬਰ 'ਤੇ
ਵਰਲਡ ਰਿਕਾਰਡ ਤੋੜਿਆ ਇਹਨਾਂ ਨੇ। 83 ਕਿਲੋ 200 ਗ੍ਰਾਮ ਦਾ ਵਰਲਡ ਰਿਕਾਰਡ ਸੀ, ਹੁਣ 92 ਕਿਲੋ ਪਲੱਸ।
ਇਹ ਅਮਰੀਕ ਸਿੰਘ ਨੇ ਇੱਕ ਕੰਨ ਨਾਲ 92 ਕਿਲੋ ਭਾਰ ਚੁੱਕਣਗੇ।
ਅਮਰੀਕ ਸਿੰਘ 92 ਕਿੱਲੋ ਭਾਰ।
95 500।
95 5, 95 500 ਹੈਗਾ, 92 ਕਹਿੰਦੀ 95 500,
95 500, 95 500 ਜੀ, 92 500 ਨਾਲ ਹੁਣੇ ਵਰਲਡ ਚ ਜਿੱਤ ਕੇ ਆਏ ਆ।
500।
ਕਿਆ ਬਾਤਾਂ ਨੇ ਜੀ।
ਤੇ ਹੁੰਦਾ ਵੀ ਤਿਆਰ ਕਰਕੇ ਪਰਮਾਤਮਾ ਨੂੰ ਯਾਦ। ਤੇ ਦੇਖ ਸਕਦੇ ਹੋ ਤੇ 95 500 ਜਿਹੜਾ ਵੇਟ ਹੈਗਾ।
ਸਮਰਾਲੇ ਤੋਂ ਨਰੇਸ਼ ਜੀ ਪਤੰਗਾਂ ਵਾਲੇ।
ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੇਲਾ ਕੰਨ ਦੇ ਨਾਲ ਚੱਕਿਆ ਵਾਗਾ 95 500।
ਲਓ ਜੀ, ਕੰਨ ਦੇ ਨਾਲ ਚੱਕਤਾ 95 500। ਅਮਰੀਕ, 500 ਰੁਪਇਆ ਮੇਰੇ ਕੋਲ ਤੇਰੇ ਲਈ ਪਹਿਲਾਂ ਹੀ ਆ ਗਿਆ। ਸਾਡੇ ਕਰਨਲ ਸਾਹਿਬ ਪ੍ਰਧਾਨ ਗਰੇਵਾਲ
ਕੰਨ ਤੁਸੀਂ ਦੇਖ ਸਕਦੇ ਹੋ ਵੀ ਕੰਨ।
ਸੁਰਿੰਦਰ Singh g ਵੱਲੋਂ 500 ਰੁਪਇਆ ਅਮਰੀਕ ਨੂੰ। ਅਮਰੀਕ ਮੇਰੇ ਤੋਂ ਲੈ ਜੀ ਵੀ। ਗੁਰਪ੍ਰਤਾਪ ਗਰੇਵਾਲ ਜਿੰਨੇ 500 ਰੁਪਇਆ, ਇਹ ਵੀ ਸੁਸਾਇਟੀ ਦੇ ਮੈਂਬਰ ਨੇ, ਕਿਲਾ ਰਾਏਪੁਰ ਸਪੋਰਟਸ ਸੁਸਾਇਟੀ।
ਇਹ ਪੁਰਾਣਾ ਸੰਦ ਹੈਗਾ ਕਿਹੜਾ ਬਾਈ ਜੀ ਚੱਕੀ ਫਿਰਦੇ ਨੇ ਕਿ ਪੁਰਾਣਾ ਸੰਦ ਹੈ ਤੇ ਇਹਨੂੰ ਕਹਿ ਸਕਦੇ ਸੀਗੇ ਹਲ।
ਨੌਜਵਾਨਾਂ ਡੰਡ ਮਾਰਦੇ, 500 ਮੇਰੇ ਕੋਲ ਆ ਗਿਆ ਤੇਰਾ।
ਇਹ ਹਲ ਇਹ ਬਾਈ ਜੀ ਮੂੰਹ ਦੇ ਨਾਲ ਚੱਕਦੇ ਨੇਗੇ ਤੇ ਆਪਦੇ ਕਰਤੱਵ ਦਿਖਾਉਂਦੇ ਨੇ ਬਾਈ ਮੂੰਹ ਦੇ ਨਾਲ ਚੱਕ ਕੇ। ਤੇ ਕਰਾਂਗੇ ਆਪਾਂ ਗੱਲਬਾਤ ਠਹਿਰ ਕੇ 10 ਕੁ ਮਿੰਟ। ਦੇਖ ਸਕਦੇ ਹੋ ਤੁਸੀਂ ਵੀਰ ਕਿਵੇਂ ਹਨਾ ਮੂੰਹ ਦੇ ਨਾਲ ਜੇ ਚੱਕਿਆ ਦਾ ਵਾ। ਹਲ ਚੱਕੀ ਫਿਰਦਾ ਵਾ ਹਲ ਮੂੰਹ ਦੇ ਨਾਲ। ਕੱਥਾ ਘੱਟ ਜੇ ਬਾਹਲਾ ਨਹੀਂ। ਇਹ ਬਾਈ ਕਹਿੰਦੇ ਨੇ ਕਿ ਵੀ 20 ਕਿੱਲੋ ਦਾ ਵਾ, 20 ਕਿੱਲੋ ਦਾ ਕੱਲਾ ਨਾਲ ਤੇ ਕਿਹੜੀ ਲੱਕੜ ਆ ਗਈ ਉਹ ਲੱਗ ਗਏ।
ਦੰਦਾਂ ਨਾਲ ਦੋਦੇ ਵਾਲੇ ਨੇ ਹਲ ਚੱਕ ਲਿਆ ਜੀ, ਇਹ ਵੀ ਰਿਕਾਰਡ ਹੋਲਡਰ ਆ।